ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਮੈਂ ਬਹੁਤ ਹੀ ਸੋਹਣਾ ਅੱਜ ਕੋਟੀ ਦਾ ਇੱਕ ਡਿਜ਼ਾਈਨ ਦਿਖਾਉਣ ਲੱਗੀ ਹਾਂ ਜੀ। ਉਮੀਦ ਆ ਤੁਸੀਂ ਪਸੰਦ ਕਰੋਗੇ ਔਰ ਪਾਉਣ ਵਿੱਚ ਵੀ ਬਹੁਤ ਸੌਖਾ ਹੈ। ਭਾਵੇਂ ਕੀ ਹੈ ਜੀ, ਡਿਜ਼ਾਈਨ ਇਹ ਕਾਮਨ ਹੀ ਹੈ, ਭਾਵੇਂ ਤੁਸੀਂ ਆਪਾਂ ਦਿਮਾਗ 'ਚ ਜਾਂਦੀ ਹੈ ਵੀ ਇਹ ਤਾਂ ਕੇਵਲ ਜਿਹੇ ਹੈਗੇ ਆ, ਆਪਾਂ ਵੀ ਸਾਰੇ ਪਾਉਣੇ ਹੀ ਹੈ। ਜਿਵੇਂ ਇੱਕ ਤਾਂ ਕੇਵਲ ਹੁੰਦੇ, ਕੇਵਲ ਪਾਉਣ ਦਾ ਤਰੀਕਾ ਹੁੰਦਾ ਇੱਕ ਜੀ, ਆਪਣੀ ਵੀ ਸ਼ੇਪ ਦੀ ਇਹ ਕੋਟੀ ਹੈ ਜੀ, ਕੇਵਲ ਪਾਉਣ ਦਾ ਵੀ ਤਰੀਕਾ ਹੁੰਦਾ। ਹੁਣ ਇਹਦੇ ਮਤਲਬ ਜਿਹੜੇ ਸਟਾਈਲ ਨਾਲ ਪਾਏ ਆ ਬਹੁਤ ਸੋਹਣੇ ਲੱਗ ਰਹੇ ਆ। ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਕੇਵਲ ਆ, ਜਦੋਂ ਇਹਨਾਂ ਨੂੰ ਐਂ ਕਰਕੇ ਖਿੱਚ ਕੇ ਦੇਖਦੇ ਉਦੋਂ ਪਤਾ ਲੱਗਦਾ ਵੀ ਇਹ ਕੇਵਲ ਹੈ। ਔਰ ਦੂਸਰੀ ਗੱਲ ਇਹ ਹੈ ਜੀ, ਇਹਦਾ ਫੱਟੀ ਦਾ ਡਿਜ਼ਾਈਨ ਹੈ ਜਿਹੜਾ, ਇਹ ਬਹੁਤ ਹੀ ਵੱਖਰੀ ਫੱਟੀ ਬਣੀ ਹੋਈ ਹੈ। ਹੁਣ ਤੁਸੀਂ ਦੇਖੋ ਜੀ, ਜੇ ਤਾਂ ਤੁਸੀਂ ਕਿਸੇ ਵੱਡੇ ਨੇ ਪਾਉਣੀ ਹੈ ਤਾਂ ਧੁਰੋਂ ਧੁਰ ਸਾਰੇ ਆ ਕਟਾਂ ਬਣਾਓ, ਤੇ ਜੇ ਕਿਸੇ ਛੋਟੇ ਨੇ ਪਾਉਣੀ ਹੈ ਤਾਂ ਉਹ ਫਿਰ ਆਪਦੇ ਫੈਸ਼ਨ ਵਾਸਤੇ ਇੱਥੇ ਇੱਕ ਬਟਨ ਵੀ ਲਾ ਸਕਦਾ, ਇੱਥੇ ਤਿੰਨ ਦੋ ਵੀ ਲਾ ਸਕਦਾ, ਤਿੰਨ ਵੀ ਲਾ ਸਕਦਾ। ਵੈਸੇ ਮੈਂ ਇੱਥੇ ਤਿੰਨਾਂ ਦਾ ਰੱਖਿਆ ਹੋਇਆ ਨਿਸ਼ਾਨ, ਇਹ ਤਿੰਨ ਬਟਨ ਲਾਉਣ ਵਾਸਤੇ। ਹੋਰ ਇਹਦਾ ਵੱਖਰਾ ਕੀ ਹੈ ਜੀ, ਇੱਕ ਪਾਸੇ ਇਹਦੀ ਬਾਂਹ ਹੈ, ਇਹ ਬਾਂਹ ਦੇ ਵਿੱਚ ਵੀ ਡਿਜ਼ਾਈਨਿੰਗ ਜਾ ਰਹੀ ਹੈ ਇਹਦੀ, ਧੁਰੋਂ ਧੁਰ ਧੁਰੋਂ ਧੁਰ ਬਾਂਹ ਵਿੱਚ ਡਿਜ਼ਾਈਨਿੰਗ ਜਾ ਰਹੀ ਹੈ ਦੋਨਾਂ ਬਾਹਾਂ ਦੇ ਵਿੱਚ। ਦੋਨਾਂ ਬਾਹਾਂ ਦੇ ਵਿੱਚ ਡਿਜ਼ਾਈਨਿੰਗ ਜਾ ਰਹੀ ਹੈ ਧੁਰੋਂ ਧੁਰ। ਹੁਣ ਤੁਸੀਂ ਕਿਵੇਂ ਚਾਹੁੰਦੇ ਇਹ ਤੁਹਾਡੀ ਮਰਜ਼ੀ, ਚਾਹੇ ਫੱਟੀ ਦੇ ਇੱਕ ਜਿਹੜਾ ਮਤਲਬ ਮੈਂ ਜਿਵੇਂ ਲੈ ਕੇ ਗਈ ਹੋਈ ਹਾਂ ਇੱਥੋਂ ਆਹ ਨਾਲ ਨਾਲ ਗਿਆ ਮੋਢੇ ਦੇ, ਜਿਹੜੀ ਆਪਾਂ ਇੱਥੋਂ ਕਾਟ ਪਾਉਣੀ ਮੋਢੇ ਦੀ 4 5 4 3 2 1 ਦੀ, ਓਨੇ ਕੁੰਡੇ ਛੱਡ ਕੇ ਤੇ ਬਾਕੀਆਂ ਤੇ ਡਿਜ਼ਾਈਨ ਰੱਖ ਲਓ ਆਹ ਵਾਲਾ। ਇਹ ਕੀ ਹੈ ਜੀ, ਹੈ ਤਾਂ ਇਹ ਕੇਵਲ ਹੈ। ਤੇ ਮੈਂ ਤੁਹਾਨੂੰ ਇੱਧਰਲੇ ਹਾਂਜੀ, ਇਹ ਡਿਜ਼ਾਈਨ ਇਹ ਕੇਵਲ ਹੈ ਜੀ 6 6, ਮਤਲਬ 6 6 ਕੁੰਡਿਆਂ ਦੀ ਹੈ। ਜਿਵੇਂ ਆਪਾਂ ਤਿੰਨ ਕੁੰਡੇ ਛੇ ਕੁੰਡੇ ਇਕੱਠੇ ਲਾਹ ਲੈਣੇ, ਤਿੰਨ ਹੇਠਾਂ ਕਰ ਦਿੰਦੇ, ਤਿੰਨ ਉੱਤੇ ਕਰ ਦਿੰਦੇ ਆ। ਤੇ ਇਹਦੇ ਵਿੱਚ ਬਸ ਇੱਕ ਹੀ ਇਸ ਤਰ੍ਹਾਂ ਪਤਾ ਕੀ, ਉਸ ਤਰ੍ਹਾਂ ਜ਼ਿਆਦਾ ਖਿੱਚ ਜਿਹੀ ਪੈ ਜਾਂਦੀ ਹੈ, ਉਹ ਨਾ ਜ਼ਿਆਦਾ ਇੰਝ ਹੋਣ ਲੱਗ ਜਾਂਦੇ ਵੀ ਆਪਾਂ ਨੂੰ ਬਹੁਤ ਹੀ ਐਂ ਲੱਗਣ ਲੱਗ ਜਾਂਦਾ ਵੀ ਬਹੁਤ ਹੀ ਟਾਈਟ ਜਿਹੇ ਹੋ ਗਏ ਆ। ਆਪਾਂ ਕੀ ਕਰਨਾ ਜੀ, ਇੱਕ ਇੱਕ ਕੁੰਡਾ ਹੋਰ ਪਾਸੇ ਰੱਖ ਲਓ, ਇੱਕ ਇੱਕ ਕੁੰਡਾ ਪਾਸੇ ਰੱਖ ਲਓ, ਫਿਰ 6 ਕੁੰਡੇ ਦੇ ਕੇਵਲ ਬਣਾਓ। ਔਰ ਹਰੇਕ ਵਾਰੀ ਜਿਵੇਂ ਜਿਹੜੇ ਪਾਸਿਓਂ ਜਿਵੇਂ ਇੱਧਰਲੇ ਪਾਸੇ ਉੱਚੇ ਉੱਤੇ ਕਰਨੇ ਆ, ਇੱਧਰੋਂ ਉੱਤੇ ਕਰਨੇ ਆ ਤੇ ਇੱਧਰੋਂ ਮਤਲਬ ਨੀਵੇਂ ਕਰਨੇ ਆ, ਹਰੇਕ ਵਾਰੀ ਉਵੇਂ ਕਰੋ। ਹਰੇਕ ਕੇਵਲ 'ਤੇ ਬਦਲੋ ਨਾ ਇਹਨੂੰ, ਵੀ ਜਿਹੜੇ ਪਾਸੇ ਹੇਠੋਂ ਕੁੰਡੇ 6 ਕੁੰਡੇ ਇਕੱਠੇ ਲਾਹ ਲਏ ਆਪਾਂ, ਜਿਵੇਂ ਤਿੰਨ ਜਿਹੜੇ ਹੇਠਲੇ ਪਾਸਿਓਂ ਕਰ ਲਏ, ਤਿੰਨ ਤਿੰਨ ਉੱਤੇ ਕਰ ਲਏ, ਤੇ ਉਹਨਾਂ ਨੂੰ ਮੁੜ ਕੇ ਛੇਆਂ ਨੂੰ ਇਕੱਠੇ ਬੁਣ ਲਿਆ। ਉਹ ਤੋਂ ਬਾਅਦ 5 ਸਿਲਾਈਆਂ ਪਾਓ, ਇੱਕ ਤਾਂ ਪੁੱਠੀ ਪਈ ਜਾਣੀ ਹੈ, ਦੋ ਹੋਰ ਪਾਓ ਸਿੱਧੀਆਂ ਪੁੱਠੀਆਂ। ਇਸ ਕਰਕੇ ਫਿਰ ਐਂ ਲੱਗੂਗਾ ਵੀ ਪਤਾ ਨਹੀਂ ਇਹ ਵੱਖਰੀਆਂ ਵੱਖਰੀਆਂ ਫਲੀਆਂ ਹੀ ਬਣ ਗਈਆਂ ਵਾਲੀਆਂ, ਵੀ ਇਹ ਵੱਖਰੀ ਕੋਈ ਚੀਜ਼ ਬਣ ਗਈ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਦੀ। ਹੁਣ ਬਾਕੀ ਰਹੀ ਜੀ ਫੱਟੀ ਦੀ ਗੱਲ, ਫੱਟੀ ਦੇ ਤੁਸੀਂ ਕੀ ਕਰਨਾ, ਜਿਹੜੇ ਆਹ ਕਟਾਂ ਬਣਾਉਣੇ ਆ ਫੱਟੀ ਦੇ, ਆਹ ਵਾਲੇ ਕਟਾਂ ਤੁਸੀਂ ਕੀ ਕਰਨੇ ਆ, ਪੁੱਠੀਆਂ ਪੁੱਠੀਆਂ ਵੱਟਾਂ ਰੱਖਣੀਆਂ, ਪੁੱਠੀਆਂ ਵੱਟਾਂ ਰੱਖਣੀਆਂ, ਜਿਵੇਂ ਪਹਿਲੀ ਵਾਰ ਪਹਿਲੀ ਸਿਲਾਈ, ਜਿਵੇਂ ਆਪਾਂ ਆਮ ਕੁੰਡੇ ਜਿਹੜੇ ਫੱਟੀ ਦੇ ਆਪਾਂ 6 ਜੋਟੇ ਰੱਖਦੇ ਹਾਂ, ਉਹ 6 ਜੋਟੇ ਉਵੇਂ ਹੀ ਜਾਣ ਦੇ ਨਾਲ ਦੋ ਕੁੰਡੇ ਸਿੱਧੇ ਦੋ ਪੁੱਠਿਆਂ ਦਾ ਬਾਰਡਰ ਬੁਣਿਆ ਹੋਇਆ ਇਹ। ਦੋ ਕੁੰਡੇ ਸਿੱਧੇ ਦੋ ਪੁੱਠੇ, ਦੋ ਕੁੰਡੇ ਸਿੱਧੇ ਦੋ ਪੁੱਠੇ। ਉਹਦੇ ਵਿੱਚੋਂ ਤੁਸੀਂ 6 ਕੁੰਡਿਆਂ ਦਾ ਬਾਰਡਰ ਉਵੇਂ ਹੀ ਜਾਣ ਦਿਓ। ਤੁਸੀਂ ਕੀ ਕਰਨਾ ਹੈ, ਇਹ ਪਹਿਲੀ ਸਿਲਾਈ ਮਤਲਬ ਇੱਥੋਂ ਜਾਂ ਇੱਥੋਂ ਸ਼ੁਰੂ ਕਰ ਲਈ, ਸ਼ੁਰੂ ਭਾਵੇਂ ਸਾਰੀ 'ਤੇ ਪਾ ਲਓ। ਆਹ ਫੱਟੀ ਤੁਸੀਂ ਸਾਰੀ ਕੋਟੀ 'ਤੇ ਰੱਖ ਲਓ, ਬਹੁਤ ਹੀ ਸੋਹਣੀ ਲੱਗਦੀ ਹੈ, ਕਟਾਵਾਂ ਵਾਲੀ ਫੱਟੀ ਹੈ ਜਿਹੜੀ ਇਹ। ਇਹ ਤੁਸੀਂ ਕੀ ਕਰਨਾ, ਪਹਿਲੀ ਸਿਲਾਈ ਜਿਵੇਂ ਦੋ ਪੁੱਠੇ ਸੀਗੇ, ਫਿਰ ਇਹ ਪੁੱਠੇ 'ਚੋਂ ਵਧਾਤਾ, 3 ਬਣ ਗਏ, 4 ਬਣ ਗਏ, 5 ਬਣ ਗਏ, 6 ਬਣ ਗਏ। ਮੈਂ 6 ਕੁੰਡਿਆਂ ਤੋਂ ਕੀ ਕੀਤਾ ਜੀ, ਇਹ 6 ਮਤਲਬ ਜਦੋਂ 6 ਜੋਟੇ ਬਣ ਗਏ ਆਹ ਵਾਲੇ, 6 ਜੋਟੇ, ਹਾਂ 1 2 3 4 5 6, 6 ਜੋਟੇ ਬਣ ਗਏ। ਉਹ ਤੋਂ ਬਾਅਦ ਘਟਾਉਣੇ ਸ਼ੁਰੂ ਕਰਤੇ, ਕੋਈ ਮੋਰੀ ਨਹੀਂ ਕੀਤੀ ਵਿੱਚ। ਜਿਵੇਂ ਆਹ ਚੀਜ਼ ਹੈ ਜਿਹੜੀ ਇੱਧਰਲੀ ਆਹ ਵਾਲੀ, ਇੱਕ ਕੁੰਡਾ ਫੋਕਾ ਲਾਉਣਾ ਅਤੇ ਦੋਵਾਂ ਤੋਂ ਇੱਕ ਬਣਾ ਦੇਣਾ। ਇੱਥੇ ਇੱਧਰ ਹੀ ਵਧਾਉਣੇ ਆ, ਇਸੇ ਪਾਸੇ ਵਧਾਉਣਾ ਅਤੇ ਇਸੇ ਪਾਸਿਓਂ ਘਟਾਈ ਜਾਣਾ। ਇੱਕ ਇੱਕ ਕੁੰਡੇ ਨੂੰ ਫੋਕਾ ਜਾਣ ਦਿਓ, ਨਾਲ ਨਾਲ ਸੰਗਲੀ ਬਣ ਜਾਂਦੀ, ਫੋਕਾ ਲਾਈ ਚੱਲੋ, ਫਿਰ ਸੰਗਲੀ ਬਣ ਜੂ ਵਧੀਆ। ਪਹਿਲਾਂ ਵਧੀ ਗਏ, ਫਿਰ ਘਟੀ ਗਏ, ਘਟ ਕੇ ਇੱਥੇ ਆ ਗਏ, ਫਿਰ ਵਧੀ ਗਏ, ਫਿਰ ਘਟੀ ਗਏ। ਕੋਈ ਮੋਰੀ ਨਹੀਂ ਕਰਨੀ, ਕੁਛ ਨਹੀਂ। ਜਿੱਥੇ ਆਪ ਜਿਹੜੀ ਪੱਟੀ 'ਚ ਆਪਾਂ ਚਾਕ ਰੱਖਣੇ ਉੱਥੇ ਮੋਰੀਆਂ ਕਰਨੀਆਂ, ਦੂਜੇ ਪਾਸੇ ਆਪਾਂ ਬਟਨ ਲਾ ਦੇਣੇ ਇੱਧਰਲੇ ਪਾਸੇ। ਅਤੇ ਇਹਨਾਂ ਨੂੰ ਤੁਸੀਂ ਆਪਾਂ ਫੱਟੀ ਨਾਲ ਉਵੇਂ ਫੱਟੀ ਨਾਲ ਫੱਟੀ ਜੋੜ ਕੇ ਇਹਦੇ ਉੱਤੇ ਇੱਥੇ ਆਪਣਾ ਬਟਨ ਲੱਗ ਜੂਗਾ। ਇਹ ਹੋਰ ਵੀ ਸੋਹਣੀਆਂ ਲੱਗਣ ਲੱਗ ਜਾਣਗੇ, ਇਹ ਵੱਖਰਾ ਆਪਦਾ ਹੀ ਡਿਜ਼ਾਈਨ ਹੋ ਜੂਗਾ ਫੱਟੀ ਦਾ। ਹੁਣ ਜਿਵੇਂ ਮੈਂ ਸਿਰਫ ਇੱਥੇ ਜਿਵੇਂ ਕੋਈ ਵੀ ਕੁੜੀ ਹੈ, ਜਿਵੇਂ ਕੁੜੀਆਂ ਸੇ ਉਹ ਸਿਰਫ ਇੱਕ ਬਟਨ ਹੀ ਲਾਉਂਦੀਆਂ ਜਾਂ ਦੋ ਹੀ ਲਾਉਣਗੀਆਂ ਜਾਂ ਤਿੰਨ ਹੀ ਲਾਉਣਗੀਆਂ, ਬਾਕੀ ਸਾਰੀ ਓਪਨ ਰੱਖ ਲਓ। ਇਹ ਬਹੁਤ ਸੋਹਣੀ ਲੱਗਦੀ ਹੈ ਕਿ ਨੀਚੇ ਦੀ ਸ਼ਰਟ ਪਾ ਲੈਂਦੀਆਂ। ਇੱਕ ਮੈਂ ਹੋਰ ਡਿਜ਼ਾਈਨ ਪਾਇਆ ਜੀ ਇਹਦੇ ਵਿੱਚ, ਥੋੜ੍ਹਾ ਜਿਹਾ ਥੱਲੋਂ ਜਦੋਂ ਮੈਂ ਥੋੜ੍ਹੀ ਜਿਹੀ ਥੱਲੋਂ ਬੁਣ ਲਈ ਹੈ ਚਾਰ ਚਾਰ ਕੁ ਉਂਗਲਾਂ, ਉਹ ਤੋਂ ਬਾਅਦ ਮੈਂ ਨਾਲ ਜਿੰਨਾ ਮੇਰਾ ਮੂਹਰਲਾ ਹਿੱਸਾ ਸੀ ਮੈਂ ਉਹ ਸਾਰੇ 'ਚ ਹੀ ਕੇਬਲ ਕਰਤੇ। ਇੱਕ ਵਾਰੀ ਸਾਰੇ 'ਚ ਕੇਬਲ ਕਰਤੇ, ਇਹ ਵੀ ਡਿਜ਼ਾਈਨਿੰਗ ਬਣ ਗਈ ਵੱਖਰੀ। ਤੁਸੀਂ ਇਸ ਕੇਬਲ ਨੂੰ ਥੋੜ੍ਹਾ ਜਿਹਾ ਹੋਰ ਵੀ ਜਿੱਥੇ ਆਪਣੀ ਦੀ ਕਮਰ 'ਤੇ ਲਿਆਓ, ਕਮਰ 'ਤੇ ਲਿਆ ਕੇ ਆਹ ਚੀਜ਼ ਸਾਰੀ 'ਚ ਕੇਬਲ ਪਾ ਦਿਓ ਇੱਕ ਵਾਰੀ, ਨਾਲੇ ਤਾਂ ਫਿਟਿੰਗ ਆ ਜੂਗੀ ਬਹੁਤ ਵਧੀਆ ਅਤੇ ਨਾਲ ਕੀ ਆਪਣੀ ਇਹ ਡਿਜ਼ਾਈਨਿੰਗ ਬਣ ਜੂਗੀ। ਉਮੀਦ ਕਰਦੀ ਹਾਂ ਜੀ ਪਸੰਦ ਕਰੋਗੇ, ਸਮਝ ਵੀ ਆ ਜੂਗੀ। ਬੁਣ ਕੇ ਵਿਖਾਉਣ ਵਾਲੀ ਤਾਂ ਮੈਨੂੰ ਕੋਈ ਚੱਕਰ ਨਹੀਂ ਲੱਗਦਾ ਇਹਦੇ ਵਿੱਚ। ਪਹਿਲਾਂ ਸਾਰੇ ਮੈਂ ਡਿਜ਼ਾਈਨ ਬੁਣ ਬੁਣ ਕੇ ਦਿਖਾਏ ਹੋਏ ਵੈਸੇ ਤਾਂ ਹਰੇਕ। ਇਹ ਸਿੱਧੇ ਕੇਬਲ ਹੀ ਆ, ਕਿਉਂਕਿ ਇਹ ਨਾ ਕਿ ਉਹਦਾ ਕਾਮਨ ਡਿਜ਼ਾਈਨ ਹੈ। ਕਾਮਨ ਡਿਜ਼ਾਈਨ ਭਾਵੇਂ ਹੈਗਾ, ਪਰ ਇਹ ਬਹੁਤ ਸੋਹਣੇ ਕੇਬਲ ਬਣੇ ਹੋਏ ਆ, ਕਿਉਂਕਿ ਇੱਕ ਤਾਂ ਇਹ ਤਿੰਨ ਜਾਂਦੇ ਲਗਾਤਾਰ, ਇੱਕ ਇਹਨਾਂ ਦੇ ਪਾਸੇ ਇੱਕ ਸਿੱਧਾ ਕੁੰਡਾ ਜਾਣੇ ਕਰਕੇ ਇਹ ਮਤਲਬ ਇੱਕ ਨਾ ਇੱਕ ਸਟਾਈਲ ਨਾਲ ਪਾਏ ਆ। ਪਰ ਹਰੇਕ ਵਾਰੀ ਜਿਹੜੇ ਪੁੱਠੇ ਮਤਲਬ ਇਹ ਤਿੰਨ ਹੇਠਾਂ ਕਰਨੇ, ਤਿੰਨ ਉੱਤੇ ਕਰਨੇ, ਹਰੇਕ ਵਾਰੀ ਇੱਕੋ ਪਾਸਿਓਂ ਕਰਨੇ ਆ ਇਹ। ਤਾਂ ਕਰਕੇ ਹੁਣ ਫਲੀਆਂ ਫਲੀਆਂ ਲੱਗ ਰਹੀਆਂ, ਬਹੁਤ ਸੋਹਣਾ ਬਣ ਰਿਹਾ। ਉਮੀਦ ਕਰਦੀ ਪਸੰਦ ਕਰੋਗੇ ਜੀ। ਇਸ ਤੋਂ ਇਲਾਵਾ ਜੇ ਕੋਈ ਹੋਰ ਗੱਲ ਲੱਗੀ ਤਾਂ ਮੈਨੂੰ ਤੁਸੀਂ ਦੱਸਿਓ ਜੀ, ਮੈਂ ਤੁਹਾਨੂੰ ਫਿਰ ਵੀ ਬੁਣ ਕੇ ਦਿਖਾ ਦੂੰਗੀ। ਇਹਦੀ ਵੀ ਸ਼ੇਪ ਦਾ ਗਲਾ ਇਹਦਾ ਜੀ, ਫੱਟੀ ਨਾਲ ਨਾਲ ਗਈ ਹੈ। ਮੈਂ ਤਾਂ ਤਕਰੀਬਨ ਸਾਰੀਆਂ ਫੱਟੀਆਂ ਆਪਦੀਆਂ ਮੇਰੀਆਂ ਨਾਲ ਨਾਲ ਹੀ ਜਾਂਦੀਆਂ, ਬਹੁਤ ਘੱਟ ਵੱਖਰੀਆਂ ਬੁਣਦੀ ਹਾਂ। ਔਰ ਇਹ ਬਿਲਕੁਲ ਝੱਲੀ ਨਹੀਂ ਲੱਗਦੀ, ਬਹੁਤ ਸੋਹਣੀ ਫਿਟਿੰਗ ਆਈ ਹੈ ਇਹਦੀ। ਇਸ ਵਾਰ ਪਹਿਲਾਂ ਪਹਿਲਾਂ ਜੋ ਨਵੀਂ ਬੁਣੀ ਬੁਣੀ ਉਦੋਂ ਤਾਂ ਐਂ ਲੱਗਦਾ ਸੀ ਬਹੁਤ ਹੀ ਮਤਲਬ ਨਾਲ ਨਾਲ ਜਿਹੀ ਲੱਗ ਗਈ। ਫਿਰ ਹੁਣ ਜਿਵੇਂ ਜਿਵੇਂ ਆਪਾਂ ਪਾ ਲੈਂਦੇ ਇੱਕ ਦੋ ਵਾਰੀ, ਫਿਰ ਇਹ ਮੁੜ ਕੇ ਖੁੱਲ੍ਹ ਜਾਂਦੀ ਹੈ ਥੋੜ੍ਹੀ ਜਿਹੀ ਅਤੇ ਬਹੁਤ ਹੀ ਸੋਹਣੀ ਹੈ ਜੀ, ਕਿਤੋਂ ਕੋਈ ਝੱਲੀ ਨਹੀਂ, ਕੁਛ ਨਹੀਂ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਤਾਂ ਬਣਾਓ ਜੀ ਜ਼ਰੂਰ, ਕਿਉਂਕਿ ਸਰਦੀਆਂ ਦਾ ਮੌਸਮ।